ਅੱਜ Government Senior Secondary School Girls ਆਇਆ ਔਰ ਇਹ ਜਿਹੜਾ ਸਾਡਾ ਕੁੜੀਆਂ ਦਾ ਸਕੂਲ ਹੈ, ਇਹ ਸਾਡੇ ਇਲਾਕੇ ਦਾ ਇੱਕ ਮਿਆਰੀ ਸਕੂਲ ਹੈ ਔਰ ਸਾਨੂੰ ਸਾਰਿਆਂ ਨੂੰ ਇਸ ਸਕੂਲ 'ਤੇ ਫਖਰ ਆ। ਇਹ ਸਕੂਲ ਨੇ ਬਹੁਤ ਸਾਰੇ ਐਸੇ ਵਿਦਿਆਰਥੀ ਸਮਾਜ ਦੇ ਵਿੱਚ ਦਿੱਤੇ, ਜਿਨ੍ਹਾਂ ਨੇ ਬਹੁਤ ਵਧੀਆ ਪੁਜ਼ੀਸ਼ਨਾਂ 'ਤੇ ਜਾ ਕੇ ਲੋਕਾਂ ਦੀ ਸੇਵਾ ਕੀਤੀ ਆ। ਅੱਜ ਜਿਸ ਵਕਤ ਪਲੱਸ ਟੂ ਦਾ ਰਿਜ਼ਲਟ ਆਇਆ, ਸਾਡੀ ਇਹ ਸਕੂਲ ਦੀ ਵਿਦਿਆਰਥਣ ਰਵਨੀਤ ਕੌਰ ਔਰ ਉਸ ਤੋਂ ਬਾਅਦ ਸਾਈਨਾ ਮਹਾਜਨ, ਰੂਬੀ ਕੌਰ, ਮਹਿਕ, ਕਿਰਨਦੀਪ ਕੌਰ ਔਰ ਭਾਰਤੀ ਠਾਕੁਰ, ਇਹਨਾਂ ਬੱਚਿਆਂ ਨੇ ਬਹੁਤ ਵਧੀਆ ਮੈਰਿਟ ਦੇ ਉੱਪਰ ਨੰਬਰ ਲੈ ਕੇ ਜਿੱਥੇ ਸਕੂਲ ਦਾ ਨਾਂ, ਇਲਾਕੇ ਦਾ ਨਾਂ ਅਤੇ ਆਪਣੇ ਮਾਂ ਪਿਓ ਦਾ ਨਾਮ ਵੀ ਰੋਸ਼ਨ ਕੀਤਾ।
ਹਾਂਜੀ ਸਰ, ਕੀ ਨਾਂ ਜੀ ਤੁਹਾਡਾ ਤੇ ਦੱਸ ਦਿਓ ਆਪਣੇ।
ਮੇਰਾ ਨਾਮ ਰਣਜੋਤ ਸਿੰਘ ਹੈ। ਮੇਰੀ ਬੇਟੀ ਰਵਨੀਤ ਕੌਰ ਹੈ। ਇਹਨਾਂ ਨੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਗੌਰਮੈਂਟ ਤੋਂ ਨੋਨ ਮੈਡੀਕਲ ਚੋਂ ਟੋਪ ਕੀਤਾ, ਪੰਜ ਸੌ ਚਾਰ ਸੌ ਪਚਾਸੀ ਪਰਸੈਂਟ ਨੰਬਰ ਲਏ ਨੇ। ਤੇ ਸਕੂਲ ਦਾ ਸਟਾਫ ਬਹੁਤ ਵਧੀਆ, ਜਿਨ੍ਹਾਂ ਨੇ ਮਿਹਨਤ ਕਰਾਈ ਹੈ, ਵੈਲ ਐਡੂਕੇਟਡ ਸਟਾਫ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਮਿਹਨਤ ਕਰਾਈ।
ਬੇ- ਬੇਟੀ ਪੜ੍ਹਾਈ ਜਿਹੜੇ ਅੱਜ ਬੱਚੇ ਫਸਟ ਆਏ ਆ ਤੁਹਾਡੇ ਸਕੂਲ 'ਚ, ਉਹਨਾਂ ਬਾਰੇ ਦੱਸ ਦਿਓ ਸਰ।
ਸਾਡੇ ਜਿਹੜਾ ਰਵਨੀਤ ਕੌਰ ਬੇਟੀ ਜਿਹੜੀ ਆ, ਉਹਦੇ ਚਾਰ ਸੌ ਪਚਾਸੀ ਨੰਬਰ ਆਏ ਆ ਪੰਜ ਸੌ ਚੋਂ ਔਰ ਪੰਜਾਬ 'ਚ ਉਹਦਾ ਪੰਦਰਵਾਂ ਰੈਂਕ ਆਇਆ। ਇਸ ਤੋਂ ਇਲਾਵਾ ਸਾਡੇ ਇੱਕ ਬੇਟੀ ਹੈ ਕਿਰਨਦੀਪ ਕੌਰ, ਉਹਦੇ ਚਾਰ ਸੌ ਤਿਰਾਸੀ ਨੰਬਰ ਆਏ ਆ। ਉਸ ਤੋਂ ਬਾਅਦ ਸਾਨੀਆ ਮਹਾਜਨ ਤੇ ਰੂਬੀ ਕੌਰ, ਇਹਨਾਂ ਦੇ ਚਾਰ ਸੌ ਉਨਾਸੀ ਨੰਬਰ ਆਏ ਆ ਪੰਜ ਸੌ ਚੋਂ। ਕਮਰਸ ਗਰੁੱਪ 'ਚ ਮਹਿਕ ਆ, ਉਹਦੇ ਚਾਰ ਸੌ ਪਝੱਤਰ ਨੰਬਰ ਆਏ ਆ। ਆਰਟਸ ਗਰੁੱਪ 'ਚ ਕਿਰਨਦੀਪ ਕੌਰ ਆ, ਉਹਦੇ ਚਾਰ ਸੌ ਬਹੱਤਰ ਨੰਬਰ ਆਏ ਆ ਔਰ ਵੋਕੇਸ਼ਨ ਗਰੁੱਪ 'ਚ ਭਾਰਤੀ ਠਾਕੁਰ ਆ, ਉਹਦੇ ਚਾਰ ਸੌ ਛਪੰਜਾ ਨੰਬਰ ਆਏ। ਇਹ ਆਪਣੀਆਂ ਆਪਣੀਆਂ ਸਟਰੀਮਾਂ 'ਚੋਂ ਜਿਹੜੇ ਸਾਰੇ ਬੱਚੇ ਜਿਹੜੇ ਫਸਟ ਆਏ ਆ। ਇਸ ਤੋਂ ਇਲਾਵਾ ਸਾਡਾ ਰਿਜ਼ਲਟ ਜਿਹੜਾ ਬਹੁਤ ਹੀ ਵਧੀਆ ਰਿਹਾ, ਸੌ ਪਰਸੈਂਟ ਪਲੱਸ ਟੂ ਦਾ।